ਦੇਖੋ, ਗੱਲ ਇਹ ਹੈ ਕਿ ਹੜ੍ਹਾਂ ਨੇ ਬਹੁਤ ਵੱਡੀ ਤਬਾਹੀ ਮਚਾਈ ਹੈ। ਕਿਸਾਨ 6 ਮਹੀਨੇ ਲਾ ਕੇ ਬੜੀ ਮੁਸ਼ਕਲ ਨਾਲ ਫਸਲ ਪਾਲਦਾ, ਪਰ ਚਾਰੇ ਪਾਸੇ ਬਰਬਾਦੀ ਦਾ ਮੰਜ਼ਰ ਹੈ। ਟੋਟਲ ਫਸਲਾਂ ਜਿਹੜੀਆਂ ਤਬਾਹ ਹੋ ਗਈਆਂ। ਲੇਕਿਨ ਅਫਸੋਸ ਹੈ, ਜਿਹੜੇ ਗੱਲਾਂ ਬਹੁਤ ਬੜੀ ਬੜੀਆਂ ਕਰਦੇ ਤੇ ਦੋ ਦਫਾ ਹੜ੍ਹ ਪਹਿਲੇ ਆ ਲਏ, ਜਿਹੜੇ ਪਹਿਲੇ ਹੜ੍ਹ ਆਏ ਅੱਜ ਤੇ 3 3.5 ਸਾਲ ਪਹਿਲਾਂ, ਉਹਨਾਂ ਦਾ ਮੁਆਵਜ਼ਾ ਵੀ ਹੁਣ ਤੱਕ ਨਹੀਂ ਮਿਲਿਆ। ਇਹ ਝੂਠ ਬੋਲਦੇ ਆ, ਝੂਠੀ ਸਰਕਾਰ ਹੈ। ਹੁਣ ਫੇਰ ਆਣਗੇ, ਆ ਕੇ ਲੋਕਾਂ ਨਾਲ ਝੂਠਾ ਵਾਅਦਾ ਕਰਨਗੇ। ਮੈਂ ਤਾਂ ਇਹ ਗੱਲ ਕਹੂੰਗਾ ਕਿ ਅਗਲੇ ਮੁਆਵਜ਼ੇ ਦੀ ਗੱਲ ਤਾਂ ਕਰਨ, ਪਹਿਲਾਂ ਪਿਛਲਾ ਮੁਆਵਜ਼ਾ ਦੇਣ ਜਿਹੜਾ ਅੱਜ ਤੋਂ 3 ਸਾਲ ਪਹਿਲਾਂ ਦਾ ਹੈ। ਔਰ ਪਿੰਡਾਂ ਨੂੰ ਗੰਭੀਰ ਖਤਰਾ ਹੈ। ਆਹ ਡੰਗਾ ਜਿਹੜਾ ਲੱਗਿਆ ਹੋਇਆ ਇੱਥੇ ਸ਼ਾਹਪੁਰ ਦੇ ਵਿੱਚ, ਇਹ ਦੇ ਵਿੱਚ
3 ਸਾਲ ਪਹਿਲਾਂ ਵੀ ਟੁੱਟੇ ਹੋਏ।
ਟੁੱਟਣ ਵਾਸਤੇ ਇਹਦੀ ਬਰੀਚ ਹੋ ਗਈ ਹੈ। ਜੇ ਇਹਨੂੰ ਤੁਰਤ ਡੰਗੇ ਨੂੰ ਠੀਕ ਨਾ ਕੀਤਾ ਗਿਆ ਤਾਂ ਕੋਈ ਬੜੀ ਗੱਲ ਨਹੀਂ ਕਿ ਪਿੰਡ ਨੂੰ ਤੇ ਆ ਜਿਹੜੀ ਚੰਗੀ ਜ਼ਮੀਨ ਹੈ, ਇਹਨੂੰ ਢਾਹ ਲੱਗ ਜਾਏਗੀ। ਸੋ ਮੈਂ ਸਰਕਾਰ ਤੇ ਮੰਗ ਕਰਦਾ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਤੋਂ ਮੰਗ ਕਰਦਾ ਕਿ ਤੁਰਤ ਇਹ ਜਿਹੜੇ ਡੰਗੇ ਆ ਇੱਥੇ ਦੇ, ਇਹ ਠੀਕ ਕੀਤੇ ਜਾਣ। ਮੈਂ ਅੱਜ ਇਹ ਸਾਰੇ ਪਿੰਡਾਂ 'ਚ, ਚੰਦਪੁਰ, ਗੱਜਪੁਰ, ਹਰੀਆਲ ਔਰ ਤੁਹਾਡਾ ਜਿਹੜਾ ਸ਼ਾਹਪੁਰ ਹੈ, ਇਹਨਾਂ ਪਿੰਡਾਂ 'ਚ ਗਿਆ, ਲੋਕਾਂ ਨੂੰ ਮਿਲਿਆ। ਬਹੁਤ ਵੱਡਾ ਨੁਕਸਾਨ ਹੈ। ਸਰਕਾਰ ਤੁਰੰਤ ਇਸ ਨੁਕਸਾਨ ਦੀ ਭਰਪਾਈ ਕਰੇ।
ਲੱਗਦਾ ਰਾਣਾ ਜੀ, ਜਿਵੇਂ ਮੁੱਖ ਮੰਤਰੀ ਸਾਹਿਬ ਦਾ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਮੁਰਗੀ ਮਰੂਗੀ, ਬੱਕਰੀ ਮਰੂਗੀ, ਉਹਦਾ ਮੁਆਵਜ਼ਾ ਮਿਲੂਗਾ, ਪਰ ਹਾਲਾਤ ਜਿਹੜੇ ਆ ਬਹੁਤ ਮਾੜੇ ਜਿਹੜੇ ਪਿਛਲੇ
ਮੈਂ ਤਾਂ ਤੁਹਾਨੂੰ ਦੱਸਿਆ ਕਿ ਦੋ ਹੜ੍ਹ ਪਹਿਲਾਂ ਆ ਚੁੱਕੇ ਇਸ ਸਰਕਾਰ ਦੇ ਵਿੱਚ, ਉਹਨਾਂ ਦਾ ਮੁਆਵਜ਼ਾ ਹੁਣ ਤੱਕ ਨਹੀਂ ਮਿਲਿਆ। ਆ ਚੰਦਪੁਰ ਨੂੰ ਜਿਹੜੀ ਸੜਕ ਆਉਂਦੀ ਹੈ, ਇਹ ਚੱਲਣ ਦੇ ਕਾਬਿਲ ਨਹੀਂ ਹੈ। ਇਸ ਸੜਕ ਦਾ ਬਹੁਤ ਬੁਰਾ ਹਾਲ ਹੈ। ਹੁਣ ਇੱਥੇ ਤੱਕ ਹਾਲ ਬੁਰਾ ਹੋ ਗਿਆ ਕਿ ਸੜਕਾਂ ਦਾ ਕੰਮ ਕਿਲ੍ਹਾ ਆਨੰਦਗੜ੍ਹ ਤੋਂ ਕਾਰ ਸੇਵਾ ਹੋ ਰਹੀ ਹੈ। ਅਗੰਮਪੁਰ ਦੇ ਪੁਲ ਦੀ ਜਿਹੜੀ ਕਾਰ ਸੇਵਾ ਹੈ, ਉਹ ਕਿਲ੍ਹਾ ਆਨੰਦਗੜ੍ਹ ਦੇ ਸੰਤਾਂ ਨੇ ਕੀਤੀ ਹੈ। ਤੇ ਜੇ ਸਾਰਾ ਕੁਝ ਇਹ ਸੰਤਾਂ ਨੇ ਕਰਨਾ ਹੈ ਤਾਂ ਫਿਰ ਇਹ ਸੰਤਾਂ ਨੂੰ ਇਹ ਸੰਭਾਲ ਦੇਣਾ ਚਾਹੀਦਾ। ਫਿਰ ਇਹਨਾਂ ਨੇ ਕੀ ਕਰਨਾ ਸਰਕਾਰ ਵਾਲਿਆਂ ਨੇ?
ਭਾਖੜਾ ਵੀ ਲਗਾਤਾਰ ਪਾਣੀ ਛੱਡ ਰਿਹਾ, ਸਵਾਂ ਤੋਂ ਵੀ ਪਾਣੀ ਆ ਰਿਹਾ, ਲੋਕਾਂ 'ਚ ਕੀ ਇੰਤਜ਼ਾਮ?
'ਚ ਸਹਿਮ ਹੈ, ਲੋਕਾਂ 'ਚ ਡਰ ਹੈ ਕਿ ਪਤਾ ਨਹੀਂ ਪਾਣੀ ਹੋਰ ਕਦੋਂ ਆ ਜਾਣਾ, ਕਿੰਨਾ ਆ ਜਾਣਾ ਔਰ ਕਦ ਆਬਾਦੀਆਂ ਨੂੰ ਢਾਹ ਲੱਗ ਜਾਣੀ ਹੈ।
ਦੇਖੋ, ਗੱਲ ਇਹ ਹੈ ਕਿ ਹੜ੍ਹਾਂ ਨੇ ਬਹੁਤ ਵੱਡੀ ਤਬਾਹੀ ਮਚਾਈ ਹੈ। ਕਿਸਾਨ 6 ਮਹੀਨੇ ਲਾ ਕੇ ਬੜੀ ਮੁਸ਼ਕਲ ਨਾਲ ਫਸਲ ਪਾਲਦਾ, ਪਰ ਚਾਰੇ ਪਾਸੇ ਬਰਬਾਦੀ ਦਾ ਮੰਜ਼ਰ ਹੈ। ਟੋਟਲ ਫਸਲਾਂ ਜਿਹੜੀਆਂ ਤਬਾਹ ਹੋ ਗਈਆਂ। ਲੇਕਿਨ ਅਫਸੋਸ ਹੈ, ਜਿਹੜੇ ਗੱਲਾਂ ਬਹੁਤ ਬੜੀ ਬੜੀਆਂ ਕਰਦੇ ਤੇ ਦੋ ਦਫਾ ਹੜ੍ਹ ਪਹਿਲੇ ਆ ਲਏ, ਜਿਹੜੇ ਪਹਿਲੇ ਹੜ੍ਹ ਆਏ ਅੱਜ ਤੇ 3 3.5 ਸਾਲ ਪਹਿਲਾਂ, ਉਹਨਾਂ ਦਾ ਮੁਆਵਜ਼ਾ ਵੀ ਹੁਣ ਤੱਕ ਨਹੀਂ ਮਿਲਿਆ। ਇਹ ਝੂਠ ਬੋਲਦੇ ਆ, ਝੂਠੀ ਸਰਕਾਰ ਹੈ। ਹੁਣ ਫੇਰ ਆਣਗੇ, ਆ ਕੇ ਲੋਕਾਂ ਨਾਲ ਝੂਠਾ ਵਾਅਦਾ ਕਰਨਗੇ। ਮੈਂ ਤਾਂ ਇਹ ਗੱਲ ਕਹੂੰਗਾ ਕਿ ਅਗਲੇ ਮੁਆਵਜ਼ੇ ਦੀ ਗੱਲ ਤਾਂ ਕਰਨ, ਪਹਿਲਾਂ ਪਿਛਲਾ ਮੁਆਵਜ਼ਾ ਦੇਣ ਜਿਹੜਾ ਅੱਜ ਤੋਂ 3 ਸਾਲ ਪਹਿਲਾਂ ਦਾ ਹੈ। ਔਰ ਪਿੰਡਾਂ ਨੂੰ ਗੰਭੀਰ ਖਤਰਾ ਹੈ। ਆਹ ਡੰਗਾ ਜਿਹੜਾ ਲੱਗਿਆ ਹੋਇਆ ਇੱਥੇ ਸ਼ਾਹਪੁਰ ਦੇ ਵਿੱਚ, ਇਹ ਦੇ ਵਿੱਚ
3 ਸਾਲ ਪਹਿਲਾਂ ਵੀ ਟੁੱਟੇ ਹੋਏ।
ਟੁੱਟਣ ਵਾਸਤੇ ਇਹਦੀ ਬਰੀਚ ਹੋ ਗਈ ਹੈ। ਜੇ ਇਹਨੂੰ ਤੁਰਤ ਡੰਗੇ ਨੂੰ ਠੀਕ ਨਾ ਕੀਤਾ ਗਿਆ ਤਾਂ ਕੋਈ ਬੜੀ ਗੱਲ ਨਹੀਂ ਕਿ ਪਿੰਡ ਨੂੰ ਤੇ ਆ ਜਿਹੜੀ ਚੰਗੀ ਜ਼ਮੀਨ ਹੈ ਇਹਨੂੰ ਢਾਹ ਲੱਗ ਜਾਏਗੀ। ਸੋ ਮੈਂ ਸਰਕਾਰ ਤੇ ਮੰਗ ਕਰਦਾ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਤੋਂ ਮੰਗ ਕਰਦਾ ਕਿ ਤੁਰਤ ਇਹ ਜਿਹੜੇ ਡੰਗੇ ਆ ਇੱਥੇ ਦੇ, ਇਹ ਠੀਕ ਕੀਤੇ ਜਾਣ। ਮੈਂ ਅੱਜ ਇਹ ਸਾਰੇ ਪਿੰਡਾਂ 'ਚ ਚੰਦਪੁਰ, ਗੱਜਪੁਰ, ਹਰੀਆਲ ਔਰ ਤੁਹਾਡਾ ਜਿਹੜਾ ਸ਼ਾਹਪੁਰ ਹੈ, ਇਹਨਾਂ ਪਿੰਡਾਂ 'ਚ ਗਿਆ, ਲੋਕਾਂ ਨੂੰ ਮਿਲਿਆ। ਬਹੁਤ ਵੱਡਾ ਨੁਕਸਾਨ ਹੈ। ਸਰਕਾਰ ਤੁਰੰਤ ਇਸ ਨੁਕਸਾਨ ਦੀ ਭਰਪਾਈ ਕਰੇ।
ਲੱਗਦਾ ਰਾਣਾ ਜੀ, ਜਿਵੇਂ ਮੁੱਖ ਮੰਤਰੀ ਸਾਹਿਬ ਦਾ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਮੁਰਗੀ ਮਰੂਗੀ, ਬੱਕਰੀ ਮਰੂਗੀ, ਉਹਦਾ ਮੁਆਵਜ਼ਾ ਮਿਲੂਗਾ, ਪਰ ਹਾਲਾਤ ਜਿਹੜੇ ਆ ਬਹੁਤ ਮਾੜੇ ਜਿਹੜੇ ਪਿਛਲੇ ਨੇ।
ਮੈਂ ਤਾਂ ਤੁਹਾਨੂੰ ਦੱਸਿਆ ਕਿ ਦੋ ਹੜ੍ਹ ਪਹਿਲਾਂ ਆ ਚੁੱਕੇ ਇਸ ਸਰਕਾਰ ਦੇ ਵਿੱਚ, ਉਹਨਾਂ ਦਾ ਮੁਆਵਜ਼ਾ ਹੁਣ ਤੱਕ ਨਹੀਂ ਮਿਲਿਆ। ਆ ਚੰਦਪੁਰ ਨੂੰ ਜਿਹੜੀ ਸੜਕ ਆਉਂਦੀ ਹੈ, ਇਹ ਚੱਲਣ ਦੇ ਕਾਬਿਲ ਨਹੀਂ ਹੈ। ਇਸ ਸੜਕ ਦਾ ਬਹੁਤ ਬੁਰਾ ਹਾਲ ਹੈ। ਹੁਣ ਇੱਥੇ ਤੱਕ ਹਾਲ ਬੁਰਾ ਹੋ ਗਿਆ ਕਿ ਸੜਕਾਂ ਦਾ ਕੰਮ ਕਿਲ੍ਹਾ ਆਨੰਦਗੜ੍ਹ ਤੋਂ ਕਾਰ ਸੇਵਾ ਹੋ ਰਹੀ ਹੈ। ਅਗੰਮਪੁਰ ਦੇ ਪੁਲ ਦੀ ਜਿਹੜੀ ਕਾਰ ਸੇਵਾ ਹੈ, ਉਹ ਕਿਲ੍ਹਾ ਆਨੰਦਗੜ੍ਹ ਦੇ ਸੰਤਾਂ ਨੇ ਕੀਤੀ ਹੈ। ਤੇ ਜੇ ਸਾਰਾ ਕੁਝ ਇਹ ਸੰਤਾਂ ਨੇ ਕਰਨਾ ਹੈ ਤਾਂ ਫਿਰ ਇਹ ਸੰਤਾਂ ਨੂੰ ਇਹ ਸੰਭਾਲ ਦੇਣਾ ਚਾਹੀਦਾ। ਫਿਰ ਇਹਨਾਂ ਨੇ ਕੀ ਕਰਨਾ ਸਰਕਾਰ ਵਾਲਿਆਂ ਨੇ?
ਭਾਖੜਾ ਵੀ ਲਗਾਤਾਰ ਪਾਣੀ ਛੱਡ ਰਿਹਾ, ਸਵਾਂ ਤੋਂ ਵੀ ਪਾਣੀ ਆ ਰਿਹਾ, ਲੋਕਾਂ 'ਚ ਕੀ ਇੰਤਜ਼ਾਮ?
'ਚ ਸਹਿਮ ਹੈ, ਲੋਕਾਂ 'ਚ ਡਰ ਹੈ ਕਿ ਪਤਾ ਨਹੀਂ ਪਾਣੀ ਹੋਰ ਕਦੋਂ ਆ ਜਾਣਾ, ਕਿੰਨਾ ਆ ਜਾਣਾ ਔਰ ਕਦ ਆਬਾਦੀਆਂ ਨੂੰ ਢਾਹ ਲੱਗ ਜਾਣੀ ਹੈ।
ਦੇਖੋ, ਗੱਲ ਇਹ ਹੈ ਕਿ ਹੜ੍ਹਾਂ ਨੇ ਬਹੁਤ ਵੱਡੀ ਤਬਾਹੀ ਮਚਾਈ ਹੈ। ਕਿਸਾਨ 6 ਮਹੀਨੇ ਲਾ ਕੇ ਬੜੀ ਮੁਸ਼ਕਲ ਨਾਲ ਫਸਲ ਪਾਲਦਾ, ਪਰ ਚਾਰੇ ਪਾਸੇ ਬਰਬਾਦੀ ਦਾ ਮੰਜ਼ਰ ਹੈ। ਟੋਟਲ ਫਸਲਾਂ ਜਿਹੜੀਆਂ ਤਬਾਹ ਹੋ ਗਈਆਂ। ਲੇਕਿਨ ਅਫਸੋਸ ਹੈ, ਜਿਹੜੇ ਗੱਲਾਂ ਬਹੁਤ ਬੜੀ ਬੜੀਆਂ ਕਰਦੇ ਤੇ, ਦੋ ਦਫਾ ਹੜ੍ਹ ਪਹਿਲੇ ਆ ਲਏ, ਜਿਹੜੇ ਪਹਿਲੇ ਹੜ੍ਹ ਆਏ ਅੱਜ ਤੇ 3 3.5 ਸਾਲ ਪਹਿਲਾਂ, ਉਹਨਾਂ ਦਾ ਮੁਆਵਜ਼ਾ ਵੀ ਹੁਣ ਤੱਕ ਨਹੀਂ ਮਿਲਿਆ। ਇਹ ਝੂਠ ਬੋਲਦੇ ਆ, ਝੂਠੀ ਸਰਕਾਰ ਹੈ। ਹੁਣ ਫੇਰ ਆਣਗੇ, ਆ ਕੇ ਲੋਕਾਂ ਨਾਲ ਝੂਠਾ ਵਾਅਦਾ ਕਰਨਗੇ। ਮੈਂ ਤਾਂ ਇਹ ਗੱਲ ਕਹੂੰਗਾ ਕਿ ਅਗਲੇ ਮੁਆਵਜ਼ੇ ਦੀ ਗੱਲ ਤਾਂ ਕਰਨ, ਪਹਿਲਾਂ ਪਿਛਲਾ ਮੁਆਵਜ਼ਾ ਦੇਣ ਜਿਹੜਾ ਅੱਜ ਤੋਂ 3 ਸਾਲ ਪਹਿਲਾਂ ਦਾ ਹੈ। ਔਰ ਪਿੰਡਾਂ ਨੂੰ ਗੰਭੀਰ ਖਤਰਾ ਹੈ। ਆਹ ਡੰਗਾ ਜਿਹੜਾ ਲੱਗਿਆ ਹੋਇਆ ਇੱਥੇ ਸ਼ਾਹਪੁਰ ਦੇ ਵਿੱਚ, ਇਹ ਦੇ ਵਿੱਚ ਟੁੱਟਣ ਵਾਸਤੇ ਇਹਦੀ ਬਰੀਚ ਹੋ ਗਈ ਹੈ। ਜੇ ਇਹਨੂੰ ਤੁਰਤ ਡੰਗੇ ਨੂੰ ਠੀਕ ਨਾ ਕੀਤਾ ਗਿਆ ਤਾਂ ਕੋਈ ਬੜੀ ਗੱਲ ਨਹੀਂ ਕਿ ਪਿੰਡ ਨੂੰ ਤੇ ਆ ਜਿਹੜੀ ਚੰਗੀ ਜ਼ਮੀਨ ਹੈ ਇਹਨੂੰ ਢਾਹ ਲੱਗ ਜਾਏਗੀ। ਸੋ ਮੈਂ ਸਰਕਾਰ ਤੇ ਮੰਗ ਕਰਦਾ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਤੋਂ ਮੰਗ ਕਰਦਾ ਕਿ ਤੁਰਤ ਇਹ ਜਿਹੜੇ ਡੰਗੇ ਆ ਇੱਥੇ ਦੇ, ਇਹ ਠੀਕ ਕੀਤੇ ਜਾਣ। ਮੈਂ ਅੱਜ ਇਹ ਸਾਰੇ ਪਿੰਡਾਂ 'ਚ ਚੰਦਪੁਰ, ਗੱਜਪੁਰ, ਹਰੀਆਲ ਔਰ ਤੁਹਾਡਾ ਜਿਹੜਾ ਸ਼ਾਹਪੁਰ ਹੈ, ਇਹਨਾਂ ਪਿੰਡਾਂ 'ਚ ਗਿਆ, ਲੋਕਾਂ ਨੂੰ ਮਿਲਿਆ। ਬਹੁਤ ਵੱਡਾ ਨੁਕਸਾਨ ਹੈ। ਸਰਕਾਰ ਤੁਰੰਤ ਇਸ ਨੁਕਸਾਨ ਦੀ ਭਰਪਾਈ ਕਰੇ।
ਲੱਗਦਾ ਰਾਣਾ ਜੀ, ਜਿਵੇਂ ਮੁੱਖ ਮੰਤਰੀ ਸਾਹਿਬ ਦਾ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਮੁਰਗੀ ਮਰੂਗੀ, ਬੱਕਰੀ ਮਰੂਗੀ, ਉਹਦਾ ਮੁਆਵਜ਼ਾ ਮਿਲੂਗਾ, ਪਰ ਹਾਲਾਤ ਜਿਹੜੇ ਆ ਬਹੁਤ ਮਾੜੇ ਜਿਹੜੇ ਪਿਛਲੇ ਨੇ।
ਮੈਂ ਤਾਂ ਤੁਹਾਨੂੰ ਦੱਸਿਆ ਕਿ ਦੋ ਹੜ੍ਹ ਪਹਿਲਾਂ ਆ ਚੁੱਕੇ ਇਸ ਸਰਕਾਰ ਦੇ ਵਿੱਚ, ਉਹਨਾਂ ਦਾ ਮੁਆਵਜ਼ਾ ਹੁਣ ਤੱਕ ਨਹੀਂ ਮਿਲਿਆ। ਆ ਚੰਦਪੁਰ ਨੂੰ ਜਿਹੜੀ ਸੜਕ ਆਉਂਦੀ ਹੈ, ਇਹ ਚੱਲਣ ਦੇ ਕਾਬਿਲ ਨਹੀਂ ਹੈ। ਇਸ ਸੜਕ ਦਾ ਬਹੁਤ ਬੁਰਾ ਹਾਲ ਹੈ। ਹੁਣ ਇੱਥੇ ਤੱਕ ਹਾਲ ਬੁਰਾ ਹੋ ਗਿਆ ਕਿ ਸੜਕਾਂ ਦਾ ਕੰਮ ਕਿਲ੍ਹਾ ਆਨੰਦਗੜ੍ਹ ਤੋਂ ਕਾਰ ਸੇਵਾ ਹੋ ਰਹੀ ਹੈ। ਅਗੰਮਪੁਰ ਦੇ ਪੁਲ ਦੀ ਜਿਹੜੀ ਕਾਰ ਸੇਵਾ ਹੈ, ਉਹ ਕਿਲ੍ਹਾ ਆਨੰਦਗੜ੍ਹ ਦੇ ਸੰਤਾਂ ਨੇ ਕੀਤੀ ਹੈ। ਤੇ ਜੇ ਸਾਰਾ ਕੁਝ ਇਹ ਸੰਤਾਂ ਨੇ ਕਰਨਾ ਹੈ ਤਾਂ ਫਿਰ ਇਹ ਸੰਤਾਂ ਨੂੰ ਇਹ ਸੰਭਾਲ ਦੇਣਾ ਚਾਹੀਦਾ। ਫਿਰ ਇਹਨਾਂ ਨੇ ਕੀ ਕਰਨਾ ਸਰਕਾਰ ਵਾਲਿਆਂ ਨੇ?
ਭਾਖੜਾ ਵੀ ਲਗਾਤਾਰ ਪਾਣੀ ਛੱਡ ਰਿਹਾ, ਸਵਾਂ ਤੋਂ ਵੀ ਪਾਣੀ ਆ ਰਿਹਾ, ਲੋਕਾਂ 'ਚ ਕੀ ਇੰਤਜ਼ਾਮ?
'ਚ ਸਹਿਮ ਹੈ, ਲੋਕਾਂ 'ਚ ਡਰ ਹੈ ਕਿ ਪਤਾ ਨਹੀਂ ਪਾਣੀ ਹੋਰ ਕਦੋਂ ਆ ਜਾਣਾ, ਕਿੰਨਾ ਆ ਜਾਣਾ ਔਰ ਕਦ ਆਬਾਦੀਆਂ ਨੂੰ ਢਾਹ ਲੱਗ ਜਾਣੀ ਹੈ।